ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਕਰਨ ਲੱਗੇ ਆਂ, ਜਿਹੜੇ ਫਾਈਨੈਂਸਰ ਨੇ, ਜਿਹੜੇ ਘਰਾਂ ਦੇ ਵਿੱਚ ਜਾ ਕੇ ਧੀਆਂ ਭੈਣਾਂ ਨੂੰ ਮਾੜਾ ਚੰਗਾ ਬੋਲਦੇ ਨੇ, ਵਿਛਾਵਾਂਗੇ ਬੁਰਾ ਤੇ ਵੀਡੀਓ ਬਣਾ ਕੇ ਤੇ ਤੁਹਾਡਾ ਜਲੂਸ ਬੁਰਾ ਕੱਢਾਂਗੇ। ਮੈਂ ਇੱਕ ਬੇਨਤੀ ਕਰਦਾ, ਠੀਕ ਹੈ ਤੁਸੀਂ ਪੈਸੇ ਲੈਣੇ ਆ, ਜਿਹੜੇ ਘਰ 'ਚ ਬੰਦੇ ਨੇ, ਜਿਨ੍ਹਾਂ ਤੋਂ ਤੁਸੀਂ ਮੋਟਰਸਾਈਕਲ ਦਿੱਤੇ ਨੇ ਜਾਂ ਕੋਈ ਸਮਾਨ ਚੁਕਾਇਆ, ਬੰਦਿਆਂ ਨਾਲ ਗੱਲ ਕਰੋ ਨਾ। ਉਦੋਂ ਤੇ ਤੁਸੀਂ ਕਹਿੰਦੇ ਹੋ ਕਮਿਸ਼ਨ ਦੇ ਲਾਲਚ 'ਚ ਕਿ ਦੇ ਜਾਓ 5000 ਲੈ ਜਾਓ ਮੋਟਰਸਾਈਕਲ, ਦੇ ਜਾਓ 1000 ਰੁਪਈਆ ਲੈ ਜਾਓ, ਫਾਈਨੈਂਸ ਮਸ਼ੀਨ ਚੁੱਕ ਲਓ, ਕੋਈ ਨਹੀਂ ਕਿਸ਼ਤਾਂ ਆ ਜਾਣਗੀਆਂ ਬਾਅਦ 'ਚ ਕਰ ਲਾਂਗੇ, ਕਿਉਂਕਿ ਤੁਹਾਡੀ ਹੁੰਦੀ ਹੈ ਕਮਿਸ਼ਨ। ਠੀਕ ਹੈ, ਤੁਹਾਡਾ ਬਿਜ਼ਨਸ ਆ ਜੀ, ਬਿਜ਼ਨਸ ਦੇ ਵਿੱਚ ਨਹੀਂ ਬੋਲਦੇ, ਪਰ ਜਿੱਥੇ ਤੁਸੀਂ ਧੀਆਂ ਭੈਣਾਂ ਨੂੰ ਘਰਾਂ 'ਚ ਜਾ ਕੇ ਮਾੜਾ ਚੰਗਾ ਬੋਲਦੇ, ਉਹਨਾਂ ਤੇ ਪਾਉਂਦੇ ਹੋ ਰੋਹਬ, ਤੇ ਤੁਹਾਡੀਆਂ ਆਈਆਂ ਨੇ ਸਾਨੂੰ ਸ਼ਿਕਾਇਤਾਂ। ਤੇ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਨੰਬਰ ਸਾਡਾ ਨੋਟ ਕਰੋ, ਜਿਨ੍ਹਾਂ ਨੂੰ ਫਾਈਨੈਂਸਰਾਂ ਕੋਲ ਚੀਜ਼ਾਂ ਚੁੱਕੀਆਂ, ਜਿਹੜੀਆਂ ਬੀਬੀਆਂ ਘਰਾਂ 'ਚ ਹੁੰਦੀਆਂ ਮਾੜਾ ਬੋਲਦੀਆਂ ਤੁਹਾਨੂੰ ਆਣ ਕੇ ਉਹ 8725842517, ਸਮਾਜ ਸੇਵਾ ਸੰਸਥਾ ਠੀਕਰੀਵਾਲ, ਜਥਾ ਤਰਨਾ ਦਲ। ਤੇ ਬੇਨਤੀ ਇੱਕੋ ਕਰਦੇ ਆ ਕਿ ਬੀਬੀਆਂ ਸਾਡੇ ਕੋਲ ਰੋਂਦੀਆਂ ਕਿ ਬਾਬਾ ਜੀ ਘਰਾਂ ਵਾਲਿਆਂ ਨੂੰ ਚੀਜ਼ਾਂ ਦਿੱਤੀਆਂ, ਉਹ ਜਾਂਦੇ ਨੇ ਘਰੋਂ ਕੋਈ ਦਿਹਾੜੀ ਤੇ, ਕੋਈ ਕਿਤੇ, ਕੋਈ ਕਿਤੇ, ਤੇ ਗੱਲ ਕਰਨ ਉਹਨਾਂ ਨਾਲ, ਉਹਨਾਂ ਨੇ ਘਰਾਂ 'ਚ ਸਮਾਨ ਲਿਆਂਦਾ, ਸਾਨੂੰ ਤਾਂ ਪੁੱਛਿਆ ਤੱਕ ਨਹੀਂ, ਤੇ ਸਾਡੇ ਘਰਾਂ 'ਚ ਲੜਾਈਆਂ ਪੈਂਦੀਆਂ ਤੇ ਸਾਨੂੰ ਮੰਦਾ ਚੰਗਾ ਬੋਲਦੇ ਆ। ਦੂਜੇ ਨੰਬਰ ਤੇ ਜਿਹਦੇ ਘਰ ਵੀ ਜਿਹਨੇ ਕਿਸ਼ਤ ਲੈਣ ਜਾਣਾ, ਬੰਦੇ ਦੇ ਪੁੱਤਾਂ ਵਾਂਗੂ ਘਰ 'ਚ ਬਹਿ ਕੇ ਗੱਲ ਕਰੋ। ਤੁਸੀਂ ਉਹ ਕਮਾਈ ਕਰਦੇ, ਤੁਸੀਂ ਇਹ ਕਮਿਸ਼ਨਾਂ ਖਾਧੀਆਂ, ਧੱਕੇ ਨਾਲ ਚੀਜ਼ਾਂ ਲੋਕਾਂ ਦੇ ਗਲਾਂ 'ਚ ਪਾਈਆਂ ਵਾ, ਤੇ ਇਹ ਸੇਵਾਵਾਂ ਜਿਹੜੀਆਂ ਅਸੀਂ ਕਰਦੇ ਆਂ ਤੇ ਧੀਆਂ ਭੈਣਾਂ ਸੇਫ ਰਹਿਣ, ਕੋਈ ਮਾੜਾ ਨਾ ਬੋਲੇ, ਸਾਡੀ ਜ਼ਿੰਮੇਵਾਰੀ ਬਣਦੀ ਆ। ਤੇ ਜੇ ਕਿਸੇ ਨੇ ਧੀ ਭੈਣ ਤੇ ਆ ਕੇ ਮਾੜੀ ਗੱਲ ਕੀਤੀ, ਮਾੜੀ ਨਿਗਾਹ ਘਰ 'ਚ ਚੁੱਕੀ, ਤੇ ਜਿੱਥੇ ਮਰਜ਼ੀ ਭੱਜ ਲਿਓ, ਘਰਾਂ 'ਚ ਚੁੱਕ ਕੇ ਲਿਆਵਾਂਗੇ। ਤੁਹਾਨੂੰ ਮੈਂ ਵੀਡੀਓ 'ਚ ਸਰੇਆਮ ਕਹਿਣ ਡਿਆ ਏ। ਦੂਜੀ ਬੇਨਤੀ ਮੈਂ ਕਰੂੰ, ਕਦੇ ਬਰਦਾਸ਼ਤ ਨਹੀਂ ਕਰਾਂਗੇ ਅਸੀਂ ਇਹੋ ਜਿਹੀ ਗੱਲ ਕਿ ਕੋਈ ਧੀ ਭੈਣ ਨਾਲ ਬਦਸਲੂਕੀ ਕਰੇ। ਪਹਿਲਾਂ ਸਮਾਨ ਦੇਣ ਲੱਗਿਆ ਘਰ 'ਚ ਪੁੱਛਦੇ ਜੇ ਜਾ ਕੇ ਕਿ ਧੀਓ ਭੈਣੋ, ਤੁਹਾਡੇ ਘਰ ਵਾਲੇ ਨੂੰ ਜਾਂ ਤੁਹਾਡੇ ਘਰੋਂ ਕਿਸੇ ਨੂੰ ਸਮਾਨ ਦੇਣ ਲੱਗੇ, ਕੱਲ੍ਹ ਨੂੰ ਕਿਸ਼ਤ ਤੁਸੀਂ ਭਰੋਗੀਆਂ? ਵੇਂਹਦੇ ਜੇ ਅਗਲੇ ਦੀ ਆਮਦਨ ਕੀ, ਸਾਧਨ ਕੀ ਆ, ਅਗਲਾ ਕਮਾਈ ਕਰ ਲੂ? ਘਰਾਂ 'ਚ ਜਾ ਕੇ ਇਨਕੁਆਇਰੀ ਕਰਦੇ ਹੋ, ਕਮਿਸ਼ਨ ਲੈਣ ਲਈ ਧੱਕੇ ਨਾਲ ਗਲ 'ਚ ਚੀਜ਼ਾਂ ਪਾ ਦਿੰਦੇ, ਮੁੜ ਕੇ ਘਰਾਂ 'ਚ ਜਾ ਕੇ ਤੁਸੀਂ ਮੰਦਾ ਚੰਗਾ ਬੋਲਦੇ ਹੋ। ਬੀਬੀਓ, ਡਰਨ ਦੀ ਲੋੜ ਨਹੀਂ, ਤੁਹਾਡੇ ਨਾਲ ਜਥਾ ਪੂਰੇ ਨਿਹੰਗ ਸਿੰਘ ਜਥੇਬੰਦੀਆਂ ਖੜੀਆਂ ਨੇ। ਇਹਨਾਂ ਦੀ ਆਉਂਦਿਆਂ ਦੀ ਜੇ ਗਲਤ ਬੋਲਦੇ ਆ, ਵੀਡੀਓ ਬਣਾਓ, ਘਰਾਂ 'ਚ ਮੋਬਾਈਲ ਨੇ, ਸਿੱਧੀ ਵੀਡੀਓ ਕਰਕੇ ਬੋਲੋ ਤੇ ਵੀਡੀਓ ਭੇਜੋ ਸਾਨੂੰ, ਉਹਦੇ ਬਿਹਾਫ ਤੇ ਅਸੀਂ ਆਪਣੇ ਲੈਟਰ ਪੈਡ ਤੇ ਇਹਨਾਂ ਤੇ ਦੇਵਾਂਗੇ ਦਰਖਾਸਤ। ਪਹਿਲਾਂ ਕਾਨੂੰਨ ਦਾ ਸਹਾਰਾ ਲਵਾਂਗੇ, ਜੇ ਕਾਨੂੰਨ ਨਹੀਂ ਆਉਂਦਾ ਤੇ ਫਿਰ ਜਥੇਬੰਦੀ ਆਪ ਫੈਸਲਾ ਕਰਨਗੇ, ਘਬਰਾਉਣ ਦੀ ਲੋੜ ਨਹੀਂ ਆ। ਬਥੇਰਾ ਨਾ ਹਰਾਮ ਦਾ ਇਕੱਠਾ ਕੀਤਾ ਵਾ, 10-10% ਵਿਆਜ ਲਾਉਂਦੇ ਲੋਕਾਂ ਦਾ ਕਚੂਮਰ ਕੱਢ ਕੇ ਰੱਖਤਾ ਇਹਨਾਂ ਲੋਕਾਂ ਨੇ। ਤੇ ਦੂਜਿਆਂ ਨੂੰ ਇਹ ਵੀ ਬੇਨਤੀ ਹੈ ਕਿ ਇਹੋ ਜਿਹੀਆਂ ਚੀਜ਼ਾਂ ਘੱਟ ਚੁੱਕੋ ਇਹਨਾਂ ਕੋਲ। ਜੇ ਕਿਸ਼ਤ ਦੇਣ ਜੋਗੇ ਨਹੀਂ ਜੇ ਤੇ ਕੋਈ ਸਾਧਨ ਲੈਣ ਦੀ ਲੋੜ ਨਹੀਂ ਆ। ਜੇ ਇੰਨੇ ਜੋਗੇ ਨਹੀਂ ਹੈਗੇ ਤੇ ਬਿਲਕੁਲ ਪੰਗੇ ਨਾ ਲਓ, ਆਪਣਾ ਦਾਲ ਫੁਲਕਾ ਕਮਾਈ ਕਰੋ ਤੇ ਖਾਓ। ਕੋਈ ਮਾੜਾ ਮੋਟਾ ਮੋਟਰਸਾਈਕਲ ਵੇਖ ਲਓ 8-10 ਹਜ਼ਾਰ ਦਾ, ਤੇ ਜੇ ਕਿਸ਼ਤ ਦੇ ਸਕਦੇ ਤਾਂ ਹੀ ਫਾਈਨੈਂਸਰਾਂ ਕੋਲ ਚੀਜ਼ਾਂ ਚੁੱਕੋ। ਤੁਹਾਨੂੰ ਫਾਈਨੈਂਸਰਾਂ ਦਾ ਪਤਾ ਨਹੀਂ ਬਾਅਦ ਚ ਕਿੰਨਾ ਕਿੰਨਾ ਵਿਆਜ ਲਾ ਕੇ ਤੁਹਾਡੀਆਂ ਰਗਾਂ ਨੱਪ ਕੇ ਤੁਹਾਡੇ ਖੂਨ ਪਸੀਨੇ ਦੀ ਕਮਾਈ, ਤੁਹਾਡਾ ਖੂਨ ਪੀਂਦੇ ਨੇ। ਤੇ ਦੇਣਾ ਰੱਬ ਦੇ ਘਰ ਦੇਣਾ ਪੈਣਾ। ਸਹੀ ਚੱਲੋਗੇ ਤੇ ਸਹੀ ਚੱਲਾਂਗੇ, ਗਲਤ ਚੱਲੋਗੇ ਤੇ ਉਦਾਂ ਹੀ ਜਵਾਬ ਦੇਵਾਂਗੇ। ਤੇ ਸਾਡੀ ਵੀਡੀਓ ਸ਼ੇਅਰ ਕਰ ਦਿਓ, ਜਿਹੜੇ ਫਾਈਨੈਂਸਰਾਂ ਦੇ ਚੱਕਰਾਂ 'ਚ ਫਸ ਗਏ ਆ, ਉਹ ਕਿਰਪਾ ਕਰਕੇ ਅੱਗੇ ਅੱਗੇ ਵੀਡੀਓ ਸ਼ੇਅਰ ਕਰੋ ਤੇ ਬਣਦੀ ਆਪਣੀ ਕਿਸ਼ਤ ਤੇ ਜੋ ਉਹਨਾਂ ਨਾਲ ਕੀਤਾ ਉਹ ਵੀ ਦੇਣ ਦੀ ਕੋਸ਼ਿਸ਼ ਕਰੋ, ਤਾਂ ਜੋ ਕੱਲ ਤੋਂ ਇਹ ਜਿਹੜੇ ਝੰਜਟ ਹੈ ਮੁਕਾ ਸਕੀਏ ਤਾਂ ਸੁੱਖ ਦੀ ਨੀਂਦ ਸੌ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।